ਕਹਿੰਦੇ ਨੇ ਕਹਾਵਤ ਸੀਗੀ, ਜੇ ਥਾਲੀ ਵਿੱਚ ਖਾਈਏ ਉਹ ਛੇਦ ਨਾ ਕਰੀਏ। ਮਤਲਬ ਕਿ ਜਿਹੜੇ ਮਾਲਕ ਦਾ ਨਮਕ ਖਾ ਲਈਏ, ਕਦੇ ਵੀ ਹਰਾਮ ਨਾ ਕਰੀਏ, ਚਾਹੇ ਜਾਨ ਚਲੀ ਜਾਵੇ। ਪਰ ਅੱਜ ਕੱਲ੍ਹ ਦੇ ਯੁੱਗ ਵਿੱਚ ਸਭ ਉਲਟ ਹੋ ਰਿਹਾ ਹੈ। ਇੱਕ ਮਾਮਲਾ ਆ ਰਿਹਾ ਬਠਿੰਡੇ ਤੋਂ। ਵਿਦੇਸ਼ੀ ਨੰਬਰ ਤੋਂ ਇੱਕ ਵਪਾਰੀ ਨੂੰ ਕਾਲ ਆਉਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਦੱਸਿਆ ਜਾਂਦਾ ਕਿ ਦਵਿੰਦਰ ਬਬੀਹਾ ਗਰੁੱਪ ਨਾਲ ਬੋਲ ਰਹੇ ਹਾਂ ਅਸੀਂ, ਸਾਨੂੰ ਫਿਰੌਤੀ ਮੰਗ ਦਿੱਤੀ ਹੈ, ਨਹੀਂ ਤਾਂ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਉਹਨਾਂ ਵਪਾਰੀ ਵੱਲੋਂ, ਜਿਹਨਾਂ ਦਾ ਨਾਮ ਗੁਪਤ ਰੱਖਿਆ ਗਿਆ, ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਪੁਲਿਸ ਵੱਲੋਂ ਉਹਨਾਂ ਜਾਲ ਵਿਛਾ ਦਿੱਤਾ ਗਿਆ। ਜਦੋਂ ਫਿਰੌਤੀ ਲੈਣ ਵਾਲੇ ਪੁਲਿਸ ਦੇ ਕੜਿੱਕੇ ਚੜ੍ਹ ਗਏ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਨ੍ਹਾਂ ਪੁ- ਪੁੱਛਗਿੱਛ ਤੋਂ ਪਤਾ ਲੱਗਿਆ, ਇੱਕ ਵਿਅਕਤੀ ਉਸ ਮਾਲਕ ਦਾ ਜਿਹਨੂੰ ਫਿਰੌਤੀ ਮੰਗ ਆਈ ਸੀ, ਉਹਦਾ ਨੌਕਰ ਹੀ ਨਿਕਲਿਆ, ਜੋ ਕੁਝ ਸਮਾਂ ਪਹਿਲਾਂ ਹਟਾ ਦਿੱਤਾ ਗਿਆ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਬਠਿੰਡਾ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਫਿਰ ਕੱਲਾ ਨਾ ਕਿਉਂਕਿ ਬੋਲੇ ਦੋ ਹੈਗੇ।
ਕੀ ਹੋ ਗਿਆ?
ਓਏ ਆਪ ਕੈਮਰੇ ਪਿੱਛੇ ਕਰ ਲਓ ਮਾੜੇ ਜੀ।
ਥੋੜਾ ਥੱਲੇ ਕਰ ਯਾਰ।
ਪੁਲਿਸ ਨੇ ਬੀਤੇ ਦਿਨੀ ਇੱਕ ਫਿਰੌਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ। ਉਹਦੇ ਤਹਿਤ ਅਸੀਂ ਇੱਕ ਐਕਸਟੋਰਸ਼ਨ ਦਾ ਪਰਚਾ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ ਔਰ ਤਿੰਨ ਸੌ ਇਕਵੰਜਾ ਤਿੰਨ ਬੀ ਐਨ ਐਸ, ਜਿਹੜਾ ਇਕੁਇਵਲੈਂਟ ਤਿੰਨ ਸੌ ਚੁਰਾਸੀ ਪੰਜ ਸੌ ਛੇ ਆਈ ਪੀ ਸੀ ਦਾ ਹੁੰਦਾ, F I R number ਇੱਕ ਸੌ ਅਠੱਤੀ ਦਰਜ ਕੀਤਾ ਸੀਗਾ ਸਿਵਲ ਲਾਈਨਜ਼ ਬਠਿੰਡੇ ਥਾਣੇ 'ਚ। ਇਹ ਸੋਲਾਂ ਤਰੀਕ ਨੂੰ ਜੀ ਜਿਹੜਾ ਮੁਦਈਆ ਨੂੰ ਅਰਾਊਂਡ ਦੁਪਹਿਰੇ ਤਿੰਨ ਕੁ ਵਜੇ ਇੱਕ WhatsApp ਕਾਲ ਆਈ ਸੀਗੀ, ਜਿਹਦੇ 'ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ, ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਵਿਕਟਿਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ ਐਫ ਆਈ ਆਰ ਨੰਬਰ ਦੱਸਿਆ, ਉਹ ਅਸੀਂ ਪਰਚਾ ਦਰਜ ਕੀਤਾ ਤੇ the whole case, since it's a very serious case, ਤੇ ਐਸ ਪੀ ਡੀ ਇਹਨੂੰ ਲੀਡ ਕਰ ਰਹੇ ਸੀ ਸਾਰੀ ਤਫਤੀਸ਼ ਨੂੰ। ਇਹਨਾਂ ਨੇ D S P city two Sarabjit Brar, D S P D Rajesh, S H O civil lines ਔਰ ਸੀ ਆਈ ਏ ਵਨ ਦੀ ਟੀਮ ਨੂੰ ਇਸ ਕੇਸ 'ਚ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟ 'ਤੇ ਕੰਮ ਕਰਦੇ ਹੋਏ ਇਹਦੇ 'ਚ ਦੋ ਜਿਹੜੇ ਦੋਸ਼ੀ ਹੈ ਇਹਨਾਂ ਨੂੰ ਨਾਮਜ਼ਦ ਕੀਤਾ। ਇੱਕ ਦਾ ਨਾਂ ਹੈ ਜੀ ਪਰਮਿੰਦਰ ਸਿੰਘ ਉਰਫ ਗੋਲੂ, ਇਹ ਗਿੱਦੜਬਾਹਾ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਔਰ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਂ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ, ਇਹ ਰਹਿਣ ਵਾਲਾ ਹੈਗਾ ਜੀ ਚੌਟਾਲਾ, ਜ਼ਿਲ੍ਹਾ ਸਿਰਸਾ, ਹਰਿਆਣੇ ਦਾ। ਸੋ ਇਹਨਾਂ ਨੂੰ ਸੀ ਆਈ ਏ ਵਨ ਦੀ ਟੀਮ ਨੇ ਅਠਾਰਾਂ ਤਰੀਕ ਨੂੰ ਨਹਿਰ ਪਟੜੀ ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਦੇਸੀ along with four live rounds ਬਰਾਮਦ ਹੋਈ ਹੈ। ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਜਿਹੜੇ ਦੋਨੋਂ ਅਕਿਊਜ਼ਡ ਹੈ, ਇਹਨਾਂ ਨੇ ਮੁਦਈ ਦੇ ਘਰ ਦੇ ਗੇਟ 'ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮੀਡੇਟ ਕਰਨ ਲਈ, ਔਰ ਇਹਨਾਂ ਦੇ ਇੰਕਸ਼ਾਫ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ WhatsApp ਕਾਲ ਕੀਤੀ ਸੀ ਮੁਦਈ ਨੂੰ, ਉਹ ਵੀ ਰਿਕਵਰ ਹੋ ਗਿਆ। ਔਰ ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ, ਇਹ ਜਿਹੜਾ ਵਿਕਟਿਮ ਹੈ, ਉਹਦੇ ਨਾਲ ਦੋ ਤਿੰਨ ਸਾਲ ਪਹਿਲਾਂ, ਦੋ ਸੌਰੀ ਦੋ ਤਿੰਨ ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ। ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰਾਪਰਟੀ, ਜੋ ਇਹਦੇ ਕੋਲ ਕੈਸ਼ ਹੈ ਜਾਂ ਇਨਕਮ ਕਿੰਨੀ ਹੈ। ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਰਫ ਟਿਕੋਲ ਦੇ ਨਾਲ ਇਹ ਸਾਰੀ ਅ, ਸਾਜ਼ਿਸ਼ ਰਚੀ ਔਰ ਇਸ ਤਰ੍ਹਾਂ ਇਹਨੂੰ ਐਕਸਟੋਰਸ਼ਨ ਕਾਲ ਕਰਕੇ ਡਰਾਇਆ। ਔਰ ਇਹਨਾਂ ਦੋਨਾਂ ਹੀ ਅਕਿਊਜ਼ ਤੇ ਜੀ ਕ੍ਰਿਮੀਨਲ ਹਿਸਟਰੀ ਹੈ। ਜਿਹੜਾ ਪਰਮਿੰਦਰ ਸਿੰਘ ਉਰਫ ਗੋਲੂ ਹੈ, ਇਹਦੇ ਤੇ ਪੁਰਾਣੇ ਦੋ ਪਰਚੇ ਹੈ। ਇੱਕ ਤੇ ਤਿੰਨ ਸੌ ਸੱਤ ਦਾ ਪਰਚਾ ਇਹਦੇ ਤੇ ਸਿਰਸਾ 'ਚ ਹੈਗਾ ਔਰ ਇੱਕ ਤਿੰਨ ਸੌ ਛੱਤੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਦਾ ਗਿੱਦੜਬਾਹੇ ਦਾ ਹੈਗਾ ਦੋ ਹਜ਼ਾਰ ਸੋਲਾਂ ਦਾ, ਜਿਸ ਕੇਸ 'ਚ ਇਹ ਪ੍ਰੋਕਲੇਮਡ ਆਫੈਂਡਰ ਹੈ, ਪੀਓ ਹੈ। ਔਰ ਜਿਹੜਾ ਸੁਸ਼ੀਲ ਕੁਮਾਰ ਉਰਫ ਟਿਕੋਲ ਹੈ, ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ, which includes two Arms Act cases, ਅ, ਦੋ ਸਦਰ ਡੱਬਵਾਲੀ ਦੇ ਹੈ ਤੇ ਇੱਕ ਅ, ਥਾਣਾ ਸੰਗਰੀਆ, ਤਿੰਨੋਂ ਹਰਿਆਣੇ ਦੇ ਪਰਚੇ, ਅ, ਇੱਕ ਲੜਾਈ ਝਗੜੇ ਦਾ, ਦੋ ਆਰਮਸ ਐਕਟ ਦੇ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਅ, ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਐਕਸਟੋਰਸ਼ਨ ਕੇਸ ਟਰੇਸ ਕੀਤਾ, ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਪੈਸੇ ਲੈਣ ਦੀ ਆੜ 'ਚ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।